ਇਹ ਜਿਹੜੇ ਦੋਨੇ ਮੁੰਡੇ ਸੀਗੇ ਜੀ ਰਜਿੰਦਰ ਤੇ ਬਲਵਿੰਦਰ ਸਿੰਘ ਜਿਹੜੇ ਰਜਿੰਦਰ ਸਿੰਘ ਹਰੀਕੇ ਕਲਾਂ ਦਾ ਸੀ ਬਲਵਿੰਦਰ ਸਿੰਘ ਜਿੱਤਗਿਲ ਦਾ ਸੀ ਇਹ ਪੈਸਟੀਸਾਈਡ ਕੰਪਨੀ ਚ ਕੰਮ ਕਰਦੇ ਸੀ ਆਪਣੇ ਫੀਲਡ ਵਰਕ ਚ ਇਹ ਲਲਕੋੜਕਪੂਰਾ ਤੋਂ ਜਾ ਰਹੇ ਸੀ ਆਪਣੇ ਫੀਲਡ ਦੇ ਕੰਮ ਚ ਤੇ ਜਦੋਂ ਖਾਰੇ ਦੇ ਕੋਲੇ ਪਹੁੰਚੇ ਆ ਉਦੋਂ ਕੋਈ ਇੱਕ ਕੋਈ ਤੇਜ਼ ਰਫਤਾਰ ਕੈਂਟਰ ਹੈ ਜਿਹੜਾ ਕੋਈ ਹਰਿਆਣੇ ਦਾ ਨੰਬਰ ਆ ਉਹਦਾ ਉਹ ਅੱਗੋਂ ਆਇਆ ਬੜੀ ਉਹਨੇ ਲਾਪਰਵਾਹੀ ਤੇ ਉਹਦੇ ਨਾਲ ਉਹ ਆ ਰਿਹਾ ਸੀ ਤੇਜ਼ ਰਫਤਾਰ ਨਾਲ ਤੋ ਐਕਸੀਡੈਂਟ ਹੋਇਆ ਇਹਨਾਂ ਨਾਲ ਤਾਂ ਉਹ ਟਟਾ ਅਨਾਂ ਤਾਂ ਉਹ ਇੱਕ ਤਾਂ ਮੁੰਡਾ ਉੱਥੇ ਜਾ ਕੇ ਡੈੱਡ ਡਿclare ਹੋ ਗਿਆ ਜੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਔਰ ਦੂਸਰੇ ਨੂੰ ਤੋ ਰੈਫਰ ਕਰਤਾ ਸੀ ਉਹਦੀ ਰਸਤੇ ਚ ਮੌਤ ਹੋ ਗਈ ਦੋਨਾਂ ਦੀ ਔਰ ਬਹੁਤ ਹੀ ਭਿਆਨਖਾਦ ਸਾਹ ਹੋਇਆ ਜਿਹੜਾ ਜਿਹਦੇ ਚ ਜਿਹੜਾ ਕੈਂਟਰ ਵਾਲਾ ਉਹ ਦੋਸ਼ੀ ਹੈ ਔਰ ਬਹੁਤ ਹੀ ਤੇਜ਼ ਰਫਤਾਰ ਨਾਲ ਔਰ ਲਾਪਰਵਾਹੀ ਨਾਲ ਉਹਦੀ ਡਰਾਈਵਿੰਗ ਕਰਕੇ ਇਹ ਜਿਹੜਾ ਹੋਇਆ ਇਹਨਾਂ ਦੋਨਾਂ ਦੀ ਉਮਰ ਕੁਝ ਪਤਾ ਲੱਗਦਾ ਕਿ ਇਹ ਅਪ੍ਰੋਕਸੀਮੇਟਲੀ 40 ਦੇ ਨੇੜੇ ਤੇੜੇ ਐ ਦੋਨਾਂ ਦੀ ਔਰ ਛੋਟੇ ਛੋਟੇ ਬੱਚੇ ਆ ਇਹਨਾਂ ਦੇ ਔਰ ਚਾਰੇ ਮਤਲਬ ਆਪ ਹੀ ਬਰੈਡਵਿਨਰ ਸੀਗੇ ਜਿਹੜੇ ਘਰ ਦਾ ਸਾਰਾ ਹੀ ਸੀ ਆਮ ਬੰਦੇ ਸੀ ਪੂਰਾ ਤੋਂ ਸ਼੍ਰੀ ਮੁਕਸੇਦ ਸਾਹਿਬ ਰੋਡ ਦੇ ਉੱਤੇ ਪਿੰਡ ਖਾਰੇ ਦੇ ਕੋਲ ਇੱਕ ਕੈਂਟਰ ਤੇ ਕਾਰ ਦਾ ਆਪਸ ਐਕਸੀਡੈਂਟ ਹੋਇਆ ਸੀ ਐਕਸੀਡੈਂਟ ਹੋਣ ਉਪਰੰਤ ਜਿਹੜੇ ਕਾਰ ਸਵਾਰ ਸੀ ਡਰਾਈਵਰ ਤੇ ਉਹਦੇ ਨਾਲ ਦੀ ਸੀਟ ਤੇ ਜਿਹੜਾ ਬੰਦਾ ਬੈਠਾ ਸੀਗਾ ਉਹਨਾਂ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ ਹੈ ਇਹਨਾਂ ਦੋਨਾਂ ਦੀ ਮੌਤ ਹੋ ਚੁੱਕੀ ਹੈ ਤੇ ਕੈਂਟਰ ਨੂੰ ਜਿਹੜਾ ਕਬਜ਼ੇ ਚ ਲੈ ਲਿਆ ਗਿਆ ਇਹਨਾਂ ਦੇ ਵਾਰਸਾਂ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਕਾਰਵਾਈ ਹਮਲਚ ਲਿਆਂਦੀ ਜਾ ਰਹੀਆਂ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਬਾਡੀਆਂ ਦਿੱਤੀਆਂ ਜਾਣਗੀਆਂ ਤੇ ਡਰਾਈਵਰ ਦੀ ਗ੍ਰਿਫਤਾਰੀ ਉਪਰੰਤ ਅਗਲੀ ਕਾਰਵਾਈ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ